ਵੋਟਾਂ ਪਾਓ ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ ਨੇ
ਸਾਡੇ ਪਹਿਲਾਂ ਜਮਾ ਕਰ ਲਏ
ਇਹ ਸਾਡੇ ਜਮਾ ਨੇ। ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾਗਰਦੀ
ਸ਼ਰੇਆਮ ਇਹਦੀ ਦੱਬ ਚੱਕ ਲੋ ਰੈਲੀ ਚੱਕ ਮੁਰਦਾਬਾਦ ਮੁਰਦਾਬਾਦ।
ਔਜਲਾ ਸਾਹਿਬ ਕੀ ਮੰਗ ਕਰ
ਕੀ ਮੰਗ ਕੀ ਮੰਗ
ਮੁਰਦਾਬਾਦ ਮੁਰਦਾਬਾਦ
ਮੁਰਦਾਬਾਦ
ਗੁਰਦੀਪ ਧਾਲੀਵਾਲ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ
ਗੁਰਦੀਪ ਧਾਲੀਵਾਲ ਮੁਰਦਾਬਾਦ
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ
ਗੁੰਡਾਗਰਦੀ ਨਹੀਂ ਚਲੇਗੀ।
ਭਾਜੀ ਗੋਲੀ ਦਾ
ਮੁਰਦਾਬਾਦ ਮੁਰਦਾਬਾਦ
ਆਹੋ
ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ ਆਹ ਹੋ ਗਿਆ ਤੇ ਜਾਂ ਨਾ ਝੂਠੀ ਛੱਤ ਦੇਖੋ ਝੂਠੀ ਸੱਟ ਲਾ ਕੇ ਲੰਮੇ ਪਏ ਤੇ ਮੈਂ ਤੁਹਾਨੂੰ ਦੱਸਦਾ ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ।
ਅੱਗੇ ਵੀ ਕਰਾਇਆ ਝੂਠਾ ਪਰਚਾ ਮੇਰੇ ਤੇ
ਆ ਦੇਖੋ ਹੱਥ ਵੱਟੇ ਆ
ਉਹਨਾਂ ਨੇ ਸਰ ਸਾਡੇ ਤੇ ਝੂਠਾ ਪਰਚਾ ਕਰਾਇਆ ਕੋਈ ਸੱਟ ਨਹੀਂ ਲੱਗੀ ਪੰਜਾਂ ਜਾਣਿਆਂ ਨੇ ਝੂਠਾ ਪਰਚਾ ਕਰਾਇਆ
ਆ ਕਾਤਲ ਨਾ ਵਾਲਾ ਸਿੱਧਾ 300 ਦਾ ਪਰਚਾ ਦੇਣਾ ਜੀ ਇਹ ਚ ਕੋਈ ਛਾਤੀ ਨਹੀਂ ਹੈਗਾ ਖੋਲ ਮਿਲ ਗਿਆ ਮੌਕੇ ਤੇ ਕਿਰਪਾਨਾਂ ਮਿਲ ਗਈਆਂ ਵੱਢਿਆ ਪਿਆ ਸਾਰਾ ਮੁੰਡਾ ਸਾਰਾ ਕੁਝ ਤਾਂ ਵੱਢਿਆ ਪਿਆ ਹੁਣ ਇੱਥੇ ਕੀ ਹੈ ਇੱਥੇ ਐਫ I R ਕਰਾਓ ਜੋ ਸਾਹਿਬ ਇਹ 307 ਦਾ ਐਫ I R ਕਰਾਓ ਜਲਦੀ ਤੋਂ ਜਲਦੀ
ਸਾਹਮਣੇ ਸਾਰਾ ਕੁਛ ਆ ਅੱਗੇ ਭਾਜੀ ਐਫ I R ਦਰਜ
ਹੁਣੇ ਪਰਚਾ ਲਾਓ ਸਾਹਿਬ ਨੂੰ
ਹੁਣੇ ਪਰਚਾ
ਆ ਪਰਚਾ ਕਰਾਓ ਜਲਦੀ
ਕਹੋ ਪਰਚਾ ਕੱਟੋ
ਦਰਜ ਕਰੋ ਇਹਦਾ ਇਹ ਫੇਰ ਉੱਠਣਾ ਨਹੀਂ ਇੱਕ ਨਹੀਂ ਉੱਠਣਾ
307 ਦੀ ਸਾਨੂੰ ਐਫ I R ਦਾ ਨੰਬਰ ਦੇਣ 307 ਦਾ ਐਫ I R ਬੰਦੇ ਪਾਉਣ ਸਾਰੇ ਟੋਟਲ।
ਹੱਥ ਲਾਓ ਤੇ ਫੇਰ ਗੱਲ ਕਰੋ
ਹਾਂਜੀ ਔਜਲਾ ਸਾਹਿਬ ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ। ਬੰਦੇ ਲੈ ਕੇ ਆ ਰਿਹਾ ਕੱਲਾ ਸੀ। ਮੋਟਰਸਾਈਕਲ ਤੇ ਆ ਰਿਹਾ ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ। ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ ਉਹਦਾ ਖੋਲ ਵੀ ਜਿਹੜਾ ਸੀ। ਇਹ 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 ਲੋ- ਇਹ ਲੋਕਤੰਤਰ ਹੈ। ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ? ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਦੇ ਉੱਤੇ
ਕਿਰਪਾਨ ਦੋ ਉਹਨਾਂ ਦੀ ਕਿੱਥੇ ਆ
ਆ ਜੇ ਕਿਰਪਾਨ ਆ ਸਰ
ਆ ਲੋ ਕਿਰਪਾਨ
ਆਹ ਕੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਵੇਖ ਲਓ ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵ- ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ ਆਹ ਕੰਮ ਹੈ। ਕਿ ਇਹ ਪਿੰਡ ਚੋਂ ਵੋਟ ਨਹੀਂ ਪੈਣੀ। ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਂ ਦੇ ਜੇ ਮੇਰੇ ਉੱਗਰ ਰੋਲ ਕੇ ਪਿੰਡ ਚ ਕੰਮ ਤਾਂ ਧਾਰੀਵਾਲ ਜੇ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ ਇਹਨਾਂ ਨੂੰ ਪਤਾ ਆ। ਦੇਖੋ ਲੋ ਲੋ- ਲੋਕ ਪਿਆਰ ਕਰਦੇ ਕੰਮਾਂ ਨੂੰ ਜਿਹੜਾ ਲੋਕਾਂ ਨਾਲ ਰਹਿੰਦਾ ਆ। ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ। ਉਹ ਕੰਮ ਕਰੋ ਲੋਕਾਂ ਤੋਂ ਵੋਟਾਂ ਲਓ ਪਿਆਰ ਕਰੋ।
ਉਹਨਾਂ ਜਿਹੜਾ ਉੱਥੇ ਉਹਨਾਂ ਨੂੰ ਝੂਠਾ ਲੰਮਾ ਪਾਉਣਾ ਅੱਗੇ ਵੀ ਝੂਠਾ ਪਰਚਾ ਕਰਾਤਾ ਉਹਨਾਂ ਉਹ ਕੰਮ ਕਰਨਾ ਮਾੜਾ
ਗੋਲੀ ਦਿਖਾਓ ਜੀ ਆਹ ਗੋਲੀ ਹੈ। ਆਹ ਗੋਲੀ ਦੇਖ ਲਓ ਖੋਲ
ਯਾਰ ਕਾਹਦਾ ਕਰਾਸ ਕਰਾਉਣਗੇ ਜਦੋਂ ਭੈਣ ਚੋ ਸਾਡੇ ਆ ਕੇ ਰੈਲੀ ਔਜਲਾ ਸਾਹਿਬ ਦੀ ਰੈਲੀ ਏਡੀ ਵੱਡੀ ਲੋਕਤੰਤਰ ਦੀ ਹੱਤਿਆ ਵਾ ਜਿਨ੍ਹਾਂ ਦੀ ਰੈਲੀ ਦੇ ਵਿੱਚ ਕਾਤਲ ਨਾ।
ਕਿੱਦਾਂ ਕ੍ਰਾਸ ਹੋ ਗਿਆ ਜੀ ਵੇਖ ਲਿਓ ਅਸੀਂ ਉੱਠਣਾ ਹੀ ਨਹੀਂਗਾ ਇਹ ਇਹ- ਅਸੀਂ ਅਸੀਂ ਇਲੈਕਸ਼ਨ ਕਮਿਸ਼ਨ।